ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਹਾਗ ਕਹਿ ਲਓ, ਸੁਹਾਗ ਲੈ ਕੇ ਹਾਜ਼ਰ ਹੋਏ ਹਾਂ ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ ਕਿ ਸਾਨੂੰ ਤਾਂ ਬਹੁਤ ਪਿਆਰਾ ਲੱਗਦਾ। ਤੇ ਜਿਹੜਾ ਮੈਂ ਸਿਹਤ ਸੰਬੰਧੀ ਨੁਕਤਾ ਪਾਊਂ, ਉਹ ਵੀ ਪੂਰਨ ਤੰਦਰੁਸਤ ਰਹੋ। ਤੇ ਫਿਰ ਤੁਸੀਂ ਉਹਦੇ 'ਚ ਨੁਕਤੇ ਸੁਣਿਓ। ਛੋਟਾ ਜਿਹਾ ਹੀ ਹੈ ਤੇ ਬਹੁਤ ਮਤਲਬ ਜਾਣਨ ਯੋਗ ਉਹਦੇ 'ਚ ਚੀਜ਼ਾਂ ਨੇ, ਆਹ ਨੁਕਤੇ ਨੇ। ਤੇ ਲੈ ਹੁਣ ਤੁਸੀਂ ਮਾਣੋ ਇਸ ਸੁਹਾਗ ਦਾ ਆਨੰਦ ਤੇ ਅਖੀਰ ਤੱਕ ਸੁਣਿਆ ਕਰੋ ਸਾਰਾ ਗੀਤ, ਫੇਰ ਹੀ ਸਮਝ ਆਉਂਦੀ ਹੈ ਨਾ। ਤੇ ਲਓ, ਮਾਣੋ ਫਿਰ ਇਸ ਗੀਤ ਦਾ ਆਨੰਦ। ਧੰਨ ਨੀ ਮਾਏ ਜਣੇਂਦੀਏ ਜਿਹਨੇ ਬੇਟੜੀ ਜਾਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜਿਹਨੇ ਬੇਟੜੀ ਜਾਈ। ਮੈਲੇ ਕੁਚੈਲੇ ਕੱਪੜੇ ਬੇਟੀ ਮਾਈ ਨੇ ਨੀ ਪਾਈ। ਮੈਲੇ ਕੁਚੈਲੇ ਕੱਪੜੇ ਬੇਟੀ ਮਾਈ ਨੇ ਨੀ ਪਾਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜਿਹਨੇ ਬੇਟੜੀ ਜਾਈ। ਤੇਲ ਤੇ ਬਟਨਾ ਮਲ ਕੇ ਨਾਈ ਧੋਈ ਕਰਾਈ। ਤੇਲ ਤੇ ਬਟਨਾ ਮਲ ਕੇ ਨਾਈ ਧੋਈ ਕਰਾਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜਿਹਨੇ ਬੇਟੜੀ ਜਾਈ। ਕੇਲੇ ਦੇ ਥੰਮ ਲਗਾਈ ਕੇ ਵਿਹੜੇ ਬੇਦੀ ਬਣਾਈ।
ਕੇਲੇ ਦੇ ਥੰਮ ਲਗਾਈ ਕੇ ਵਿਹੜੇ ਬੇਦੀ ਬਣਾਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜੀਹਨੇ ਬੇਟੜੀ ਜਾਈ। ਕੇਸੂ ਦੇ ਫੁੱਲ ਮੰਗਾਈ ਕੇ ਬੇਦੀ ਖੂਬ ਸਜਾਈ। ਕੇਸੂ ਦੇ ਫੁੱਲ ਮੰਗਾਈ ਕੇ ਬੇਦੀ ਖੂਬ ਸਜਾਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜੀਹਨੇ ਬੇਟੜੀ ਜਾਈ। ਸੂਹੇ ਸਾਲੂ ਲਪੇਟ ਕੇ ਬੇਟੀ ਖਾਰੇ ਚੜ੍ਹਾਈ। ਸੂਹੇ ਸਾਲੂ ਲਪੇਟ ਕੇ ਬੇਟੀ ਖਾਰੇ ਚੜ੍ਹਾਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜੀਹਨੇ ਬੇਟੜੀ ਜਾਈ। ਦਰਦ ਤੇ ਖੁਸ਼ੀਆਂ ਮਨਾਵੰਦੀ ਬੇਟੀ ਡੋਲੀ ਚ ਪਾਈ। ਦਰਦ ਤੇ ਖੁਸ਼ੀਆਂ ਮਨਾਵੰਦੀ ਬੇਟੀ ਡੋਲੀ ਚ ਪਾਈ। ਬੀਬੀ ਦਾ ਬਾਬਲ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ।
ਬੀਬੀ ਦਾ ਬਾਬਲ ਰੋਮ ਦਾ ਘਾਟ ਸਾਵਣ ਦੀ ਆਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜਿਨੇ ਬੇਟੜੀ ਜਾਈ। ਬਾਹਰ ਬੀਬੀ ਦਾ ਬਾਪ ਰੋਵੇ, ਅੰਦਰ ਰੋਵੇ ਮਹਾਰਾਣੀ। ਬਾਹਰ ਬੀਬੀ ਦਾ ਬਾਪ ਰੋਵੇ, ਅੰਦਰ ਰੋਵੇ ਮਹਾਰਾਣੀ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜਿਨੇ ਬੇਟੜੀ ਜਾਈ। ਤੁਸੀਂ ਕਿਉਂ ਰੋਂਦੇ ਮਾਂ ਪਿਓ, ਜੱਗ ਹੁੰਦੜੀ ਆਈ। ਤੁਸੀਂ ਕਿਉਂ ਰੋਂਦੇ ਮਾਂ ਪਿਓ, ਜੱਗ ਹੁੰਦੜੀ ਆਈ। ਧੰਨ ਨੀ, ਧੰਨ ਨੀ ਮਾਏ ਜਣੇਂਦੀਏ ਜਿਨੇ ਬੇਟੜੀ ਜਾਈ। ਅੰਦਰ ਬੀਬੀ ਦਾ ਚਾਚਾ ਰੋਵੇ, ਬਾਹਰ ਚਾਚੇ ਦੀ ਜਾਈ। ਅੰਦਰ ਬੀਬੀ ਦਾ ਚਾਚਾ ਰੋਵੇ, ਬਾਹਰ ਚਾਚੇ ਦੀ ਜਾਈ। ਤੁਸੀਂ ਨਾ ਰੋਵੋ ਚਾਚਾ ਜੀ, ਜੱਗ ਹੁੰਦੜੀ ਆਈ। ਤੁਸੀਂ ਨਾ ਰੋਵੋ ਚਾਚਾ ਜੀ, ਜੱਗ ਹੁੰਦੜੀ ਆਈ। ਨਾ ਰੋ ਭੈਣੇ ਨੀ, ਆਣੀਏ, ਤੂੰ ਵੀ ਹੋਏਂਗੀ ਪਰਾਈ। ਨਾ ਰੋ ਭੈਣੇ ਨਿਆਣੀਏ, ਤੂੰ ਵੀ ਹੋਵੇਂਗੀ ਪਰਾਈ। ਬਾਹਰ ਬੀਬੀ ਦਾ ਵੀਰ ਰੋਵੇ, ਅੰਦਰ ਹੱਸੇ ਭਰਜਾਈ। ਬਾਹਰ ਬੀਬੀ ਦਾ ਵੀਰ ਰੋਵੇ, ਅੰਦਰ ਹੱਸੇ ਭਰਜਾਈ। ਤੁਸੀਂ ਕਿਉਂ ਰੋਵੋ ਵੀਰਨੋ, ਚਲਦੀ ਰੀਤ ਆਈ। ਤੁਸੀਂ ਕਿਉਂ ਰੋਵੋ ਵੀਰਨੋ, ਚਲਦੀ ਰੀਤ ਆਈ। ਉਦੋਂ ਰੋਵੇਂਗੀ ਪਾਬੋ ਰਾਣੀਏ, ਜਦੋਂ ਤੋਰੇਂਗੀ ਜਾਈ। ਉਦੋਂ ਰੋਵੇਂਗੀ ਪਾਬੋ ਰਾਣੀਏ, ਜਦੋਂ ਤੋਰੇਂਗੀ ਜਾਈ। ਧੰਨ ਨੀ, ਧੰਨ ਨੀ ਮਾਏ, ਧੰਨ ਨੀ ਮਾਏ ਜਣੇਂਦੀਏ, ਜੀਹਨੇ ਬੇਟੜੀ ਜਾਈ। ਲਓ ਜੀ, ਗੀਤ ਹੋਇਆ ਪੂਰਾ ਸੁਹਾਗ। ਦੱਸਿਓ ਤੁਹਾਨੂੰ ਇਹ ਕਿਹੋ ਜਿਹਾ ਲੱਗਿਆ ਬਾਈ? ਜਦ ਮੇਰੀ ਇਹ ਨਣਦ ਗਈ ਸੀ, ਮੈਂ ਤਾਂ ਬਹੁਤ ਰੋਈ ਸੀ, ਮੈਂ ਨਹੀਂ ਹੱਸੀ, ਮੈਂ ਸੱਚੀ ਗੱਲ ਦੱਸਦੀ ਹਾਂ, ਹੈਂ। ਤੇ ਲਓ ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਤੁਸੀਂ ਨੁਕਤਿਆਂ ਵੱਲ, ਹੈਂ। ਪੂਰਨ ਤੰਦਰੁਸਤੀ ਪਾਓ। ਅੱਛਾ, ਤੁਸੀਂ ਪਤਾ ਕੀ ਹੈ, ਮੈਂ ਦੱਸਿਆ ਵੀ ਇਹਨਾਂ ਚਾਰ ਅੰਗਾਂ 'ਤੇ ਤੇਲ ਲਗਾਓ ਤਾਂ ਤੁਸੀਂ ਪੂਰਨ ਤੰਦਰੁਸਤੀ ਪਾਓਗੇ। ਸਮਝ ਲਓ ਮਾਮੂਲੀ ਜਿਹੀ ਉਹ ਤੁਹਾਨੂੰ ਮਿਹਨਤ ਕਰਨੀ ਪਊਗੀ। ਤਿੰਨਾਂ ਆਪਣੇ ਅੰਗਾਂ 'ਤੇ ਲਾਉਣਾ ਤੇਲ ਤੁਸੀਂ, ਪੈਰਾਂ ਦੇ ਤਲਵਿਆਂ 'ਤੇ ਮਾਲਿਸ਼ ਕਰੋ। ਨਾ ਤੁਸੀਂ ਆਹ ਲੱਤਾਂ ਜਿਹੜੀਆਂ ਤੁਹਾਡੀਆਂ ਚੱਕ ਚੱਕ ਮਾਰਦੇ ਹੋ, ਟਿਕਦੀਆਂ ਨਹੀਂ, ਹੈ ਨਾ। ਇਹ 'ਤੇ 5-6 ਮਿੰਟ ਤਾਂ ਜ਼ਰੂਰ ਲਾਓ ਪੈਰਾਂ 'ਤੇ ਜਦੋਂ ਤੁਸੀਂ ਤੇਲ, ਤੇ ਆਹੀ ਸਰ੍ਹੋਂ ਦਾ ਤੇਲ, ਜੇ ਗਊ ਦਾ ਘਿਓ ਮਿਲ ਜਾਏ ਤਾਂ ਬਾਹਲਾ ਵਧੀਆ, ਨਹੀਂ ਤੇਲ ਤਾਂ ਫਿਰ ਆਪਾਂ ਨੂੰ ਆਮ ਮਿਲ ਹੀ ਜਾਂਦਾ ਨਾ। ਤੇ ਨਾ ਤੁਹਾਡੀਆਂ ਲੱਤਾਂ ਦੁਖਣ, ਪਿੰਜਣੀਆਂ ਜਿਵੇਂ ਕਹਿੰਦੇ ਵੀ ਦੁਖਦੀਆਂ ਨੇ, ਇਹਦੀਆਂ ਮੇਰੀ ਨਣਦ ਦੀਆਂ ਦੁਖਦੀਆਂ ਸੀ, ਇਹ ਲੱਗੀ ਓ ਰਹਿੰਦੀ ਹੈ।
ਸੌਂ ਤਾਂ ਜਾਂਦੀ ਹੈ ਨਾ ਫਿਰ। ਅੱਛਾ, ਨਾਭੀ ਜਾਣੀ ਕਿ ਧੁੰਨੀ ਵਿੱਚ ਰਾਤ ਨੂੰ ਸੌਂਦੇ ਸਮੇਂ ਤੇਲ ਲਾਓ। ਮੈਂ ਤਾਂ ਨਹਾਉਣ ਵੇਲੇ ਵੀ ਲਾ ਲੈਂਦੀ ਹਾਂ, ਹੁਣ ਮੈਂ ਵੀ ਰਾਤ ਨੂੰ ਸ਼ੁਰੂ ਕਰੂੰ, ਮੈਨੂੰ ਨਵਾਂ ਇਹ ਫਾਰਮੂਲਾ ਮਿਲ ਗਿਆ। ਅਤੇ ਰਾਤ ਨੂੰ ਸੌਂਦੇ ਹੋਏ ਧੁੰਨੀ ਦੇ ਵਿੱਚ ਕਹਿੰਦੇ ਜ਼ਰੂਰ ਰਾਤ ਨੂੰ ਤੇਲ ਲਾਓ। ਅਤੇ ਨੱਕ ਵਿੱਚ ਸ਼ੁੱਧ ਦੇਸੀ ਘਿਓ ਦੀ ਇੱਕ ਇੱਕ ਬੂੰਦ, ਦੋ ਦੋ ਪੈ ਜਾਣ ਤਾਂ ਵੀ ਵਧੀਆ, ਨਹੀਂ ਇੱਕ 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 ਪਾ ਲਈ ਨੱਕ 'ਚ, ਫਿਰ ਤਾਂ ਸਾਨੂੰ ਥੋੜ੍ਹਾ ਕਮਰ ਇੱਧਰੋਂ ਨਾਸ ਬੰਦ ਰੱਖੋ, ਫਿਰ ਇੱਧਰ ਪਾਓ, ਫਿਰ ਇੱਧਰੋਂ, ਹੈ ਨਾ। ਇੱਥੇ ਮਾੜੀ ਤਕਲੀਫ ਵੀ ਤਾਂ ਹੁੰਦੀ ਹੈ ਜਦੋਂ ਪਾਉਂਦੇ ਹਾਂ। ਅਤੇ ਨਾ ਕਦੇ ਸਾਰੀ ਉਮਰ ਹੀ ਤੁਹਾਨੂੰ ਖਾਂਸੀ ਹੋਵੇ, ਨਾ ਜ਼ੁਕਾਮ ਹੋਵੇ, ਕਰਕੇ ਦੇਖ ਲਓ, ਲਗਾਤਾਰ ਪਾਓ, ਹੈ ਨਾ। ਰਾਤ ਨੂੰ ਸੌਂਦੇ ਹੋਏ ਆਪਾਂ ਰੋਟੀ ਵੀ ਤਾਂ ਰੋਜ਼ ਖਾਂਦੇ ਹਾਂ, ਇੱਕ ਇੱਕ ਬੂੰਦ ਕੋਲੇ ਰੱਖ ਲਿਆ ਕਰੋ, ਹੈ ਨਾ। ਅਤੇ ਫਿਰ ਐਂ ਤਾਂ ਨਹੀਂ ਹੈ ਵੀ ਸਰਦੀਆਂ 'ਚ ਜ਼ੁਕਾਮ ਹੋ ਗਿਆ, ਗਰਮੀਆਂ 'ਚ ਵੀ ਜ਼ੁਕਾਮ ਹੋ ਗਿਆ। ਇਹ ਪੱਕਾ ਹੈ, ਮਹਾਂਪੁਰਸ਼ਾਂ ਨੇ ਦੱਸਿਆ, ਮੈਂ ਆਪਦੇ ਕੋਲੋਂ ਨਹੀਂ ਦੱਸਿਆ ਜੀ, ਇਹ ਉਹਨਾਂ ਦੇ ਪ੍ਰਤਿਆਏ ਹੋਏ ਨੁਕਤੇ ਨੇ ਅਤੇ ਉਹਨਾਂ ਦੀਆਂ ਦੱਸੀਆਂ ਗੱਲਾਂ ਮੈਂ ਤੁਹਾਡੇ ਕੋਲ ਪਾਉਂਦੀ ਹਾਂ। ਮੈਂ ਵੀ ਇਹਨੂੰ ਅਪਣਾਉਂਗੀ। ਮੈਨੂੰ ਛਿੱਕਾਂ ਬਹੁਤ ਲੱਗਦੀਆਂ ਸੀ ਅਤੇ ਕਿਵੇਂ ਵੀ ਨਾ ਠੀਕ ਹੋਈਆਂ। ਪਟਿਆਲੇ ਦਵਾਈ ਲਿਆਂਦੀ ਜਾ ਕੇ, ਦੋ ਡਾਕਟਰਾਂ ਨੇ ਆਪਣੀ ਰਾਏ ਕਰਕੇ ਜਿਹੜੇ ਮੋਟੇ ਕੈਪਸੂਲ ਦੇ ਤੇ ਖਾਣੇ ਪਏ ਮੈਨੂੰ, ਨਹੀਂ ਹਟੀਆਂ। 100-100 ਛਿੱਕ ਆਇਆ ਕਰੇ, ਸਵੇਰੇ ਮਗਜ ਫਟਣ ਵਾਲਾ ਹੋ ਜਾ ਕਰੇ, ਤਾਂ ਫਿਰ ਉਹ ਡਾਕਟਰ ਕੋਲੇ ਪਹੁੰਚੀ ਮੈਂ। ਅਤੇ ਫਿਰ ਮੈਨੂੰ ਜਦੋਂ ਕਿਸੇ ਨੇ ਦੱਸਿਆ ਵੀ ਤੁਸੀਂ ਨੱਕ 'ਚ ਘਿਓ ਦੀਆਂ ਦੋ ਬੂੰਦਾਂ ਪਾਓ, ਫਿਰ ਅਸੀਂ ਲਿਆ ਕੇ ਘਿਓ ਪਾਇਆ ਅਤੇ ਮੁੜ ਕੇ ਕਦੇ ਛਿੱਕ ਹੀ ਨਹੀਂ ਲੱਗੀ ਹੈਗੀ। ਅਤੇ ਜੇ ਆਪਾਂ ਰੋਜ਼ ਪਾਵਾਂਗੇ ਫਿਰ ਕਾਹਨੂੰ ਕਦੇ ਰੇਸ਼ਾ ਜ਼ੁਕਾਮ ਹੋਊਗਾ। ਇਸ ਕਰਕੇ ਕਹਿੰਦੇ ਵੀ ਤੁਸੀਂ ਇਹ ਕਰਕੇ ਦੇਖੋ, ਪਰਮਾਤਮਾ ਭਲੀ ਕਰੂ, ਸਦਾ ਤੰਦਰੁਸਤ ਰਹੋਗੇ, ਰੇਸ਼ੇ ਜ਼ੁਕਾਮ ਤੋਂ ਤਾਂ ਖਹਿੜਾ ਛੁੱਟੂ। ਬਾਕੀ ਸਿਰ 'ਤੇ ਜਿਹੜਾ ਤਿੰਨੇ ਅੰਗ ਹੋ ਗਏ, ਚੌਥਾ ਹੈਗਾ ਆਪਣਾ ਸਿਰ। ਅਤੇ ਸਿਰ 'ਤੇ ਤੁਸੀਂ ਰਾਤ ਨੂੰ ਸੌਂਦੇ ਸਮੇਂ ਮਤਲਬ ਇੱਥੇ ਐਂ ਲਾ ਲਿਆ ਤੇਲ ਅਤੇ ਇੱਥੇ ਮਗਜ 'ਚ ਥੋੜ੍ਹਾ ਝੱਸ ਲਿਆ, ਹੈ ਨਾ, ਥੋੜ੍ਹਾ ਥੋੜ੍ਹਾ ਆਪਦੇ ਹੱਥਾਂ ਨਾਲ ਆਪੇ, ਅਤੇ ਆਰਾਮ ਨਾਲ ਗੂੜ੍ਹੀ ਨੀਂਦ ਸੌਂਗੇ ਅਤੇ ਤੰਦਰੁਸਤ ਰਹੋਗੇ। ਬਸ ਲਓ ਹੁਣ ਸਮਝ ਆ ਗਈ ਸਾਰੀ। ਕਾਪੀ ਪੈਨਸਲ 'ਤੇ ਹੁਣੇ ਲਿਖ ਲਓ, ਰੋਜ਼ ਨੂੰ ਪੁੱਛਿਆ ਨਾ ਕਰੋ, ਤੇ ਮੂੰਹ ਦੀਆਂ ਨੁਕਤੇ ਨੇ ਤਾਂ ਤੁਹਾਡੇ ਯਾਦ ਹੀ ਰਹੂਗਾ। ਲੋ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਆਪਾਂ ਫੇਰ ਮਿਲਾਂਗੇ। ਹੁਣ ਦਿਓ ਸਾਨੂੰ ਛੁੱਟੀਆਂ ਅਤੇ ਮਾਣੋ ਇਸ ਸੁਹਾਗ ਦਾ ਆਨੰਦ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।